ਦੀ ਕੋਈ ਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ ਗਰਦਾਰਾਂ ਨੂੰ ਅਸੀਂ ਵੀ ਇਹ ਤੇਰਾ ਵਾਹਿਗੁਰੂ ਜੀ ਕਾ ਨਾਮ ਬਸ ਤੁਸੀਂ ਮਨ ਬਣਾ ਲਓ ਅਕਾਲੀ ਰਣ ਨੂੰ ਤਗੜਾ ਕਰਨਾ ਹੈ ਤੇ ਗਰਦਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੇ ਵੱਡੇ ਪੰਥ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਮ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਜੋ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਡੇ ਆ ਉਹਨਾਂ ਕਰਕੇ ਬਣਿਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਕਾਲੀ ਦਰ ਨੇ ਕੀਤੀ ਆ ਉਹਦੇ ਕਰਕੇ ਬਣਿਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਤੇ ਮਾਂ ਪਾਪੀ ਨੂੰ ਭੁੱਲ ਜਾਂਦਾ ਉਹ ਇਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਤਾਂ ਖਿਆਲ ਰੱਖ ਤਗੜੇ ਹੋ ਜਾ ਉਹਨੂੰ ਮੈਂ ਜਲਦੀ ਪਾਰਟੀ ਦੇ ਇੱਕ ਦਫ਼ਤਰ ਮੈਂ ਪਹਿਲੇ ਵੀ ਕਹਿ ਕੇ ਆਈ ਸੀ ਅੱਪਾ ਮੁਲਿਆਰ ਕੋਲ ਉੱਤੇ ਮੇਨ ਡੋਰ ਜਿਮਨ ਦਫਤਰ ਖੋਲ ਰਿਹਾ ਜਿੱਥੇ ਓਐਸਟੀ ਮੇਰਾ ਆਬਸਰਟ ਉੱਥੇ ਫਟੋਵੀ ਕੰਮ ਕਰਦਾ ਰਹੂਗਾ ਕੱਲੇ ਤਾਂ ਕੇ ਹਲਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕਮੀ ਆਉਗੀ ਜਿਸ ਦਿਨ ਦਫਤਰ ਖੋਲ ਦਿੰਦਾ ਮੈਂ 15-20 ਦਿਨਾਂ ਦੇ ਅੰਦਰ ਅੰਦਰ